ਕਿ ਨੌਜਵਾਨ ਗਲਤੀ ਕਰ ਹੀ ਦਿੰਦੇ ਨੇ ਭਰੀ ਜਵਾਨੀ ਵਿੱਚ। ਚਾਰ ਦਿਨ ਤੋਂ ਅਣਪਛਾਤੇ ਖੜੇ ਮੋਟਰਸਾਈਕਲ ਨੇ ਪਾਇਆ ਹੈ ਸਾਰਿਆਂ ਨੂੰ ਹੈਰਾਨੀ ਵਿੱਚ, ਪਾਇਆ ਹੈ ਸਾਰਿਆਂ ਨੂੰ ਹੈਰਾਨੀ ਵਿੱਚ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਗੱਲ ਤੁਸੀਂ ਸਮਝ ਹੀ ਲਈ ਹੈ ਜੀ। ਪਿਛਲੇ ਚਾਰ ਪੰਜ ਦਿਨ ਤੋਂ ਆ ਮੋਟਰਸਾਈਕਲ, ਨੀਲੇ ਰੰਗ ਦਾ ਮੋਟਰਸਾਈਕਲ, ਅਣਪਛਾਤਾ ਮੋਟਰਸਾਈਕਲ, Kawasaki ਬਜਾਜ ਦਾ ਮੋਟਰਸਾਈਕਲ ਜਿਹਦੇ ਪਿੱਛੇ ਨਾਈਕੀ ਲਿਖਿਆ ਔਰ ਮੋਟਰਸਾਈਕਲ ਹੈ ਪੀ B ਬੱਤੀ ਡੀ ਤਿਰਾਸੀ ਵੀਹ। ਤਾਂ ਇਹ ਮੋਟਰਸਾਈਕਲ ਚਾਰ ਦਿਨ ਤੋਂ ਬਰਨਾਲੇ ਵਿਖੇ new city new city enclave ਵਿੱਚ ਖੜਾ ਹੈ ਜੀ ਪਿਛਲੇ ਚਾਰ ਦਿਨ ਤੋਂ। ਔਰ ਜਿਹੜੇ ਇੱਥੇ ਦੇ ਵਸਨੀਕ ਆ, ਕਹਿੰਦੇ ਇਹਨੂੰ ਚਾਰ ਦਿਨ ਤੋਂ ਘੱਟੋ ਘੱਟ ਚਾਲੀ ਵਾਰ ਅਸੀਂ ਦੇਖ ਲਿਆ। ਜਦ ਜਾਂਦੇ ਹਾਂ, ਜਦ ਆਉਂਦੇ ਹਾਂ, ਉਮੀਦ ਇਹੀ ਹੁੰਦੀ ਹੈ ਕਿ ਇਹਦਾ ਮਾਲਕ ਇਹਨੂੰ ਸ਼ਾਇਦ ਆ ਕੇ ਲੈ ਗਿਆ ਹੋਵੇਗਾ। ਤਾਂ ਮੇਨ ਗੇਟ ਐਂਟਰੈਂਸ ਦੇ ਬਿਲਕੁਲ ਨਾਲ ਅੰਦਰ ਖੜਾ ਕੀਤਾ। ਹੁਣ ਸਵਾਲ ਇਹ ਹੈ ਜਾਂ ਮਨ ਵਿੱਚ ਪ੍ਰਸ਼ਨ ਇਹ ਉੱਠਦਾ ਹੈ ਕਿ ਕਿਤੇ ਇਹ ਚੋਰੀ ਦਾ ਮੋਟਰਸਾਈਕਲ ਤਾਂ ਨਹੀਂ, ਜਿਹੜਾ ਕੋਈ ਚੋਰ ਇੱਥੇ ਖੜਾ ਕਰ ਗਿਆ, ਜਾਂ ਕੋਈ ਵਾਰਦਾਤ ਕਰਕੇ ਮੋਟਰਸਾਈਕਲ ਨੂੰ ਲੁਕੋ ਕੇ ਤਾਂ ਨਹੀਂ ਕਿਸੇ ਨੇ ਇੱਥੇ ਸੁਸਾਇਟੀ ਦੇ ਅੰਦਰ ਖੜਾ ਕਰ ਦਿੱਤਾ। ਔਰ ਜੇ ਕੋਈ ਮਾਲਕ ਖੜਾ ਕਰਕੇ ਗਿਆ ਤਾਂ ਚਾਰ ਦਿਨ ਹੋ ਗਏ, ਕੋਈ ਆਇਆ ਕਿਉਂ ਨਹੀਂ ਲੈਣ? ਸਵਾਲ ਬੜੇ ਨੇ। ਇਸ ਤੋਂ ਬਾਅਦ ਆ ਵੀਡੀਓ ਤੋਂ ਬਾਅਦ ਅਸੀਂ ਪੁਲਿਸ ਨੂੰ ਵੀ ਇਨਫੋਰਮ ਕਰ ਦਿਆਂਗੇ। ਪਰ ਇੱਥੇ ਨਿਊ ਸਿਟੀ ਇਨਕਲੇਵ ਦੇ ਵਸਨੀਕ ਨੇ ਸਾਵਾ ਸਾਹਿਬ। ਸਾਹਿਬ ਸਾਹਿਬ ਚਾਰ ਚਾਰ ਦਿਨ ਪਤਾ ਲੱਗਿਆ ਸਾਨੂੰ, ਚਾਰ ਦਿਨ ਕਿ ਚਾਰ ਤੋਂ ਜ਼ਿਆਦਾ ਦਿਨ ਹੋ ਗਏ ਆ?
ਜੀ ਜੀ।
ਥੋੜਾ ਅੱਗੇ।
ਆ ਕਰੀਬ ਚਾਰ ਦਿਨ ਹੀ ਹੋ ਗਏ ਨੇ। ਸ਼ਾਮ ਅ, ਇਹ ਰਾਤ ਦੀ ਗੱਲ ਹੈ, ਸਵੇਰੇ ਅਸੀਂ ਦੇਖਿਆ ਸੀ ਕਿ ਮੋਟਰਸਾਈਕਲ ਖੜਾ ਹੈ।
ਚਾਰ ਦਿਨ ਪਹਿਲਾਂ ਦੇਖਿਆ ਸੀ?
ਹਾਂਜੀ, ਚਾਰ ਦਿਨ ਪਹਿਲੇ ਦੇਖਿਆ ਸੀਗਾ ਜੀ।
ਠੀਕ ਹੈ ਜੀ। ਤੇ ਕੋਈ ਰਾਤ ਨੂੰ ਖੜਾ ਕਰ ਗਿਆ?
ਰਾਤ ਨੂੰ ਖੜਾ ਕਰਕੇ ਗਿਆ।
ਤੇ ਆਹ ਤੁਹਾਡਾ ਜਿਹੜਾ ਮੇਨ ਗੇਟ ਹੈ, ਬੰਦ ਨਹੀਂ ਹੁੰਦਾ ਰਾਤ ਨੂੰ?
ਹਾਂ, ਨਹੀਂ ਨਹੀਂ, ਇਹ ਮੇਨ ਗੇਟ ਜਿਹੜਾ ਹੈਗਾ ਖੁੱਲ੍ਹਾ ਹੀ ਰਹਿੰਦਾ ਪੂਰੀ ਰਾਤ।
ਕੋਈ ਕੋਈ ਚੌਂਕੀਦਾਰ ਰੱਖਿਆ ਨਹੀਂ ਅੰਦਰ?
ਕੋਈ ਸਿ ਨਹੀਂ, ਕੋਈ ਸਿਕਿਉਰਿਟੀ ਨਹੀਂ ਹੈਗੀ ਇੱਥੇ, ਕੋਈ ਚੁਣੌਤੀ।
ਕਿੰਨੇ ਕੁ ਘਰ ਇੱਧਰ ਜੀ?
ਕਰੀਬ ਜਿਹੜਾ ਕਿ ਨੇ ਦਸ ਗਿਆਰਾਂ ਘਰ ਹੈਗੇ ਇਹਦੇ ਵਿੱਚ।
ਪਰ ਚਲੋ ਰਲ ਕੇ ਕੋਈ ਚੌਂਕੀਦਾਰ ਹੋਣਾ ਵੀ ਚਾਹੀਦਾ ਤੁਹਾਡੀ ਸਿਕਿਉਰਿਟੀ ਤੇ।
ਹਾਂ ਜੀ ਜੀ ਜੀ।
ਕੀ ਕੋਈ ਸ਼ੱਕ ਪੈਂਦਾ ਕਿ ਕੋਈ ਸ਼ਾਇਦ ਕਿਤੇ ਵਾਰਦਾਤ ਨਾ ਕਰਕੇ ਪੁਲਿਸ ਦੇ ਡਰ ਤੋਂ ਇੱਥੇ ਖੜਾ ਕਰ ਗਿਆ?
ਦੇਖੋ, ਚਾਰ ਦਿਨ ਤੋਂ ਖੜਾ, ਕੋਈ ਇਹਦਾ ਵਾਲੀ ਵਾਰਸ ਨਹੀਂ ਹੈ, ਤਾਂ ਸ਼ੱਕ ਤਾਂ ਪੈਂਦਾ ਹੀ ਹੈ। ਕੋਈ ਵਾਰਦਾਤ ਕਰਕੇ ਆਇਆ ਹੋਵੇਗਾ ਜਾਂ ਚੋਰੀ ਦਾ ਮੋਟਰਸਾਈਕਲ ਹੋਏਗਾ ਕਿ।
ਹੋ ਸਕਦਾ ਪੁਲਿਸ ਪਾਰਟੀ ਪੈਟਰੋਲਿੰਗ ਤੇ ਹੋਵੇ, ਦੇਖ ਕੇ ਡਰ ਗਿਆ ਹੋਵੇ ਤਾਂ ਇੱਥੇ ਲਾ ਕੇ ਚਲਾ ਗਿਆ ਹੋਵੇ।
ਜੀ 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 ਜੀ, ਬਿਲਕੁਲ ਜੀ।
ਹੈਂ, ਕਿਉਂਕਿ ਕਈ ਵੇਲੇ ਬਰਨਾਲੇ ਗੇਟਾਂ ਤੇ ਵੀ ਨਾਕਾ ਲੱਗਦਾ।
ਹਾਂਜੀ ਹਾਂਜੀ
ਚਾਰ ਕੁ ਦਿਨ ਪਹਿਲਾਂ ਲੜਾਈ ਵੀ ਬੜੀ ਜ਼ਬਰਦਸਤ ਹੋਈ ਬਰਨਾਲੇ ਗੇਟਾਂ ਤੇ
ਹਾਂਜੀ, ਉਹ ਹੋਈ ਸੀ, ਠੀਕ ਹੈ,
ਜੀ। ਜੀ, ਕੀ ਪਤਾ ਕੋਈ ਉਹਦੇ ਵਿੱਚੋਂ ਨਾ ਕੜੀ ਜੁੜਦੀ ਹੋਵੇ ਜੀ।
ਹੋ ਸਕਦਾ ਜੀ।
ਤਾਂ ਇੱਕ ਵਾਰ ਬੇਨਤੀ ਹੈ ਜੀ, ਪੀ B ਬੱਤੀ ਡੀ ਤਿਰਾਸੀ ਵੀ ਨੰਬਰ ਹੈ। ਇਹ ਮੋਟਰਸਾਈਕਲ ਜਿਹੜਾ ਆ ਪਿਛਲੇ ਚਾਰ ਦਿਨ ਤੋਂ, ਜਿਵੇਂ ਸਾਵਾ ਸਾਹਿਬ ਨੇ ਕਿਹਾ, ਇੱਥੋਂ ਦੇ ਵਸਨੀਕ ਨੇ ਆਪਣੇ ਵੱਲੋਂ ਇਹਨਾਂ ਨੇ ਉਪਰਾਲੇ ਕਰ ਲਏ, ਬਥੇਰੇ ਨੂੰ ਪੁੱਛ ਲਿਆ ਕਿ ਯਾਰ ਭਾਈ ਤੇਰਾ ਤਾਂ ਨਹੀਂ ਕਿਤੇ, ਤੇਰਾ ਤਾਂ ਨਹੀਂ ਖੜਾ। ਆਪਣੀ ਸਿਟੀ ਦੇ ਅੰਦਰ ਵੀ, ਨਿਊ ਸਿਟੀ ਇਨਕਲੇਵ ਦੇ ਅੰਦਰ ਵੀ ਸਾਰਿਆਂ ਨੂੰ ਪੁੱਛ-ਗਿੱਛ ਕਰ ਲਈ ਆ, ਕਿ ਕੋਈ ਰਿਸ਼ਤੇਦਾਰ ਤਾਂ ਨਹੀਂ ਆਇਆ ਸੀ। ਹੋ ਸਕਦਾ ਰਾਤ ਬਰਾਤੇ ਕਈ ਵੇਲੇ ਬੰਦੇ ਨੇ ਰਾਤ ਨੂੰ ਗਲਾਸ ਖੜਕਾਇਆ ਹੁੰਦਾ ਤਾਂ ਬੰਦਾ ਭੁੱਲ ਜਾਂਦਾ, ਤਾਂ ਉਹਨੂੰ ਗੱਡੀ ਗੁੱਡੀ 'ਚ ਤਾਂ ਨਹੀਂ ਛੱਡ ਕੇ ਆਏ। ਤਾਂ ਇਹ ਕਹਿੰਦੇ ਕਿ ਕਿਸੇ ਨੇ ਵੀ ਹਾਮੀ ਨਹੀਂ ਭਰੀ ਔਰ ਇੱਥੇ ਜਿਹੜਾ ਮੋਟਰਸਾਈਕਲ ਹੈ ਲਾਵਾਰਿਸ ਖੜਾ, ਵਿਗੜੇ ਹੋਏ ਨਲਕੇ ਦੀ ਤਰ੍ਹਾਂ ਖੜਾ, ਵਿਗੜੇ ਹੋਏ ਟਿੱਪਰ ਦੀ ਤਰ੍ਹਾਂ ਖੜਾ, ਇਹਨਾਂ ਦਾ ਰਾਹ ਰੋਕ ਰਿਹਾ ਔਰ ਬਿਲਕੁਲ ਮੇਨ ਗੇਟ ਦੇ ਨਾਲ, ਹਾਲਾਂਕਿ ਮੋਟਰਸਾਈਕਲ ਨੂੰ ਲੌਕ ਲੱਗਿਆ ਹੋਇਆ। ਤਾਂ ਪੁਲਿਸ ਨੂੰ ਅਸੀਂ ਇਨਫੋਰਮ ਕਰ ਦੇਣਾ। ਔਰ ਜਿਹੜੇ ਕਿਸੇ ਭੈਣ ਭਰਾ ਦਾ ਭਰਾ ਦਾ ਕਿਤੇ ਚੋਰੀ ਹੋਇਆ, ਕਿਉਂਕਿ ਪਰਿਵਾਰ ਚੋਂ ਕਿਤੇ ਚੋਰੀ ਹੋਇਆ, ਤਾਂ ਤੁਸੀਂ ਸਾਨੂੰ ਜ਼ਰੂਰ ਕਾਲ ਕਰ ਲੈਣੀ ਹੈ, ਸੰਪਰਕ ਬਣਾ ਲੈਣਾ। ਤੁਹਾਡੀ ਜਿਹੜੀ ਬਣਦੀ ਸਰਦੀ ਇਹਨੂੰ ਵਾਪਸ ਲੈਣ ਦੀ ਉਹ ਮਦਦ ਕੀਤੀ ਜਾਵੇਗੀ। ਤਿੰਨ ਅੱਠ ਛੇ ਜ਼ੀਰੋ ਇੱਕ ਜ਼ੀਰੋ ਇੱਕ ਪੰਜ ਤਿੰਨ ਤਿੰਨ। ਪਰ ਹੁਣ ਅਸੀਂ ਪੁਲਿਸ ਨੂੰ ਇਨਫੋਰਮ ਕਰਨ ਲੱਗੇ ਆ P B ਬੱਤੀ D ਤਿਰਾਸੀ B, ਜੇ ਕਿਸੇ ਦਾ ਚੋਰੀ ਹੋਇਆ ਵੀਰ ਦਾ, ਉਹ ਜ਼ਰੂਰ ਕਾਲ ਕਰਕੇ ਸੰਪਰਕ ਕਰ ਲਵੇ। ਪੁਲਿਸ ਨੂੰ ਅਸੀਂ ਹੁਣ ਇਹ ਸੌਂਪ ਦੇਣਾ ਤੇ ਉਸ ਤੋਂ ਬਾਅਦ ਜੋ ਕਾਰਵਾਈ ਪੁਲਿਸ ਦੀ ਹੋਵੇਗੀ। ਤੁਹਾਡਾ ਮੋਟਰਸਾਈਕਲ ਜੇ ਚੋਰੀ ਹੋਇਆ ਤਾਂ ਤੁਸੀਂ ਆਪਣੀ ਜਿਹੜੀ ਕੰਪਲੇਂਟ ਦਿੱਤੀ ਆ ਉਹ ਦਿਖਾ ਕੇ ਇਹਨੂੰ ਵਾਪਸ ਲੈ ਸਕਦੇ ਆ। ਔਰ ਜੇ ਕਿਤੇ ਕਿਸੇ ਵਾਰਦਾਤ 'ਚ ਇਹ ਵਰਤਿਆ ਗਿਆ ਤਾਂ ਪੁਲਿਸ ਆਪ ਦੇਖੇਗੀ ਉਹਨਾਂ ਨੇ ਕੀ ਕਰਨਾ। ਸਵਾ ਸਾਹਿਬ, ਕੋਈ ਗਲਤ ਨਹੀਂ ਕਰਨੀ?
ਬਸ thank.
ਚਲੋ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।